ਇਸ਼ਾਂਤ ਸ਼ਰਮਾ ਦੇ ਘਾਤਕ ਸਪੈਲ ਦੇ ਚਰਚੇ ਹਰ ਪਾਸੇ ਹੋ ਰਹੇ ਨੇ। ਐਤਵਾਰ ਦਾ ਦਿਨ ਇਸ਼ਾਂਤ ਸ਼ਰਮਾ ਦੇ ਨਾਂ ਰਿਹਾ। ਸੁਪਰ ਸੰਡੇ ਨੂੰ ਸੁਪਰ ਇਸ਼ਾਂਤ ਦਾ ਜਲਵਾ ਵੇਖਣ ਨੂੰ ਮਿਲਿਆ ਅਤੇ ਇਸ਼ਾਂਤ ਨਾਮ ਦੇ ਤੂਫਾਨ ਨੇ ਸ੍ਰੀਲੰਕਾ ਦੇ ਬੱਲੇਬਾਜ਼ਾਂ ਨੂੰ ਵਿਖੇਰ ਕੇ ਰੱਖ ਦਿੱਤਾ। ਇਸ਼ਾਂਤ ਸ਼ਰਮਾ ਨੇ ਸ੍ਰੀਲੰਕਾ ਖਿਲਾਫ ਪਹਿਲੀ ਪਾਰੀ 'ਚ ਪੰਦਰਾਂ ਓਵਰਾਂ 'ਚ ਚੁਰੰਜਾ ਦੌੜਾਂ ਦੇ ਕੇ ਪੰਜ ਵਿਕਟ ਹਾਸਲ ਕੀਤੇ। ਇਸ਼ਾਂਤ ਦੇ ਇਸ ਸਪੈਲ ਦੀ ਖਾਸ ਗੱਲ ਇਹ ਸੀ ਕਿ ਸ੍ਰੀਲੰਕਾ ਖਿਲਾਫ ਸਿਰਫ ਇਸ਼ਾਂਤ ਦੀ ਗੇਂਦਬਾਜ਼ੀ ਹੀ ਨਹੀਂ, ਸਗੋਂ ਉਹਨਾਂ ਦੀ ਜ਼ੁਬਾਨ ਵੀ ਖੂਬ ਚੱਲੀ। ਲੰਮੇ ਸਮੇਂ ਤੋਂ ਭਾਰਤੀ ਗੇਂਦਬਾਜ਼ਾਂ ਦੀ ਨਿੰਦਾ ਦਾ ਵੱਡਾ ਕਾਰਨ ਰਿਹਾ ਹੈ ਲੈਕ ਆਫ ਐਗਰੈਸ਼ਨ। ਜੀ ਹਾਂ, ਭਾਰਤੀ ਟੀਮ ਦੇ ਗੇਂਦਬਾਜ਼ ਆਮ ਤੌਰ ਤੇ ਢਿੱਲੇ ਨਜ਼ਰ ਆਉਂਦੇ ਨੇ ਅਤੇ ਚੰਗੀ ਗੇਂਦਬਾਜ਼ੀ ਦੇ ਬਾਵਜੂਦ ਵਿਰੋਧੀਆਂ ਤੇ ਦਬਾਅ ਬਣਾਉਣ 'ਚ ਨਾਕਾਮ ਹੋ ਜਾਂਦੇ ਨੇ, ਪਰ ਇਸ਼ਾਂਤ ਸ਼ਰਮਾ ਅਜਿਹਾ ਨਹੀਂ ਕਰ ਰਹੇ। ਇਸ਼ਾਂਤ ਚੰਗੀ ਗੇਂਦਬਾਜ਼ੀ ਦੇ ਨਾਲ-ਨਾਲ ਚੰਗੀ ਤਰ੍ਹਾਂ ਵਿਰੋਧੀਆਂ ਦੀ ਆਪਣੀ ਜ਼ੁਬਾਨ ਨਾਲ ਵੀ ਖਾਤਰਦਾਰੀ ਕਰ ਰਹੇ ਨੇ। ਇਸ ਦੀ ਸਭ ਤੋਂ ਵੱਡੀ ਉਦਾਹਰਣ ਐਤਵਾਰ ਨੂੰ ਵੇਖਣ ਨੂੰ ਮਿਲੀ, ਜਦ ਸ੍ਰੀਲੰਕਾ ਨੂੰ ਲਗਾਤਾਰ ਝਟਕੇ ਲੱਗਣ ਤੋਂ ਬਾਅਦ ਹੇਰਥ ਅਤੇ ਪਰੇਰਾ ਨੇ ਸ੍ਰੀਲੰਕਾ ਦੀ ਪਾਰੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਇਸ਼ਾਂਤ ਸ਼ਰਮਾ ਨੇ ਦੋਨੇ ਹੀ ਬੱਲੇਬਾਜ਼ਾਂ ਨੂੰ ਆਪਣੇ ਐਗਰੈਸਿਵ ਸੁਭਾਅ ਅਤੇ ਤੇਜ਼ ਗੇਂਦਬਾਜ਼ੀ ਨਾਲ ਖੂਬ ਪਰੇਸ਼ਾਨ ਕੀਤਾ। ਇਸ਼ਾਂਤ ਨੇ ਕਈ ਮੌਕਿਆਂ ਤੇ ਹੇਰਥ ਨੂੰ ਆਪਣੀ ਬੰਪਰ ਗੇਂਦਾਂ ਨਾਲ ਪਰੇਸ਼ਾਨ ਕੀਤਾ ਅਤੇ ਇਸੇ ਕਾਰਨ ਦੋਨਾਂ 'ਚ ਕਹਾ ਸੁਣੀ ਵੀ ਹੋਈ। ਖਾਸ ਗੱਲ ਇਹ ਸੀ ਕਿ ਦੋਨਾਂ ਨੂੰ ਹੀ ਪਵਲੀਅਨ ਦਾ ਰਾਹ ਇਸ਼ਾਂਤ ਸ਼ਰਮਾ ਨੇ ਵਿਖਾਇਆ। ਇਸ਼ਾਂਤ ਸ਼ਰਮਾ ਨੂੰ ਗਾਲ 'ਚ ਖੇਡੇ ਗਏ ਪਹਿਲੇ ਟੈਸਟ 'ਚ ਆਪਣੇ ਅਪਸ਼ਬਦਾਂ ਕਾਰਨ ਪੈਂਹਠ ਪ੍ਰਤੀਸ਼ਤ ਫੀਸ ਦਾ ਜੁਰਮਾਨਾ ਹੋਇਆ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਇਸ਼ਾਂਤ ਵਿਵਾਦਾਂ ਦੇ ਘੇਰੇ 'ਚ ਨੇ। ਜੇਕਰ ਇਸ ਵਾਰ ਵੀ ਇਸ਼ਾਂਤ ਨੂੰ ਚੇਤਾਵਨੀ ਮਿਲਦੀ ਹੈ ਤਾਂ ਉਸ ਤੇ ਇੱਕ ਮੈਚ ਦਾ ਬੈਨ ਵੀ ਲੱਗ ਸਕਦਾ ਹੈ, ਕਿਉਂਕਿ ਬਾਰਾਂ ਮਹੀਨਿਆਂ 'ਚ ਇਸ਼ਾਂਤ ਨੂੰ ਮਿਲਣ ਵਾਲੀ ਤੀਜੀ ਚੇਤਾਵਨੀ ਬਣ ਜਾਏਗੀ। ਪਰ ਇਸ ਸਭ ਦਾ ਅਸਰ ਇਸ਼ਾਂਤ ਸ਼ਰਮਾ ਤੇ ਨਹੀਂ ਹੋਇਆ ਅਤੇ ਜਦ ਇਸ ਬਾਰੇ ਇਸ਼ਾਂਤ ਤੋਂ ਪੁੱਛਿਆ ਗਿਆ ਤਾਂ ਜਵਾਬ ਸੀ, ਮੈਂ ਉਸ ਨਾਲ ਗੁੱਸਾ ਨਹੀਂ ਹੋਇਆ, ਬਲਕਿ ਅਸੀਂ ਚੰਗੇ ਦੋਸਤ ਹਾਂ ਅਤੇ ਮੈਂ ਤਾਂ ਪੁੱਛ ਰਿਹਾ ਸੀ ਕਿ ਉਹ ਮੇਰੇ ਨਾਲ ਡਿਨਰ ਕਰਨ ਲਈ ਕਿੰਨੇ ਵਜੇ ਆ ਰਿਹਾ ਹੈ। ਇਸ਼ਾਂਤ ਦੀ ਹਾਜ਼ਰ ਜਵਾਬੀ ਨੇ ਇੱਕ ਗੱਲ ਵਿਖਾ ਦਿੱਤੀ ਕਿ ਇਸ਼ਾਂਤ ਨੂੰ ਆਪਣੀ ਨਿੰਦਾ ਦਾ ਨਹੀਂ, ਸਗੋਂ ਟੀਮ ਇੰਡੀਆ ਦੀ ਜਿੱਤ ਦਾ ਫਿਕਰ ਹੈ। ਇਸ਼ਾਂਤ ਦਾ ਇਹ ਅੰਦਾਜ਼ ਦਰਸ਼ਕਾਂ ਨੂੰ ਵੀ ਕਾਫੀ ਪਸੰਦ ਆਇਆ।